ਸਤਿਗੁਰੂ ਰਵਿਦਾਸ ਮਹਾਰਾਜ ਇੰਨੇ ਸੌ ਸਾਲ ਪਹਿਲਾਂ ਸਿੱਧੀ ਟੱਕਰ ਲੈ ਲਈ। ਕਿਹੜੇ ਹੋ ਤੁਸੀਂ? ਮਾਨ ਕਰਦੇ ਹੋ ਵੀ ਅਸੀਂ ਵੀ ਪੜ੍ਹ ਸਕਦੇ ਹਾਂ, ਅਸੀਂ ਅਸੀਂ ਗ੍ਰੰਥ ਪੜਾਂਗੇ, ਅਸੀਂ ਕਿਤਾਬਾਂ ਪੜਾਂਗੇ, ਤੁਹਾਨੂੰ ਪੜ੍ਹਨ ਦਾ ਹੱਕ ਨਹੀਂ, ਤੁਹਾਨੂੰ ਵਿੱਦਿਆ ਲੈਣ ਦਾ ਹੱਕ ਨਹੀਂ। ਉਹਨਾਂ ਨੇ ਕਿਹਾ ਆਪਣ ਬਾਪੈ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ। ਐਡੀ ਸਟੇਟਮੈਂਟ ਵੱਡੀ ਦੇਣੀ, ਕਹਿੰਦੇ ਰੱਬ ਤੁਹਾਡੇ ਪਿਓ ਦਾ ਨਹੀਂ, ਆਪਣ ਬਾਪੈ ਨਾਹੀ ਕਿਸੇ ਕੋ, ਤੁਹਾਡੇ ਪਿਓ ਦਾ। ਤੁਸੀਂ ਮੱਲਾਂ ਮਾਰੀ ਫਿਰਦੇ ਆ ਵੀ ਸਾਨੂੰ ਹੀ ਅਸੀਂ ਵੀ ਕਰ ਸਕਦੇ ਆ। ਨਹੀਂ ਨਹੀਂ ਨਹੀਂ, ਤੂੰ ਛੋਟੀ ਜਾਤ ਦਾ, ਤੂੰ ਵੱਡੀ ਜਾਤ ਦਾ। ਅਗਲਾ ਨਾ ਦਰਖਤ ਲਾਵੇ, ਕਵੇ ਆ ਜਾ ਬਰਾਬਰ ਮੇਰੇ, ਆ ਕੱਦੂਆਂ ਦੀਆਂ ਵੇਲਾਂ ਲੱਗੀਆਂ ਲਾਉਣ, ਇਹ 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 ਬੀਜ ਬੀਜ ਤਾਂ ਆ ਮੈਂ ਪਾਤਾ ਪਾਣੀ, ਸ਼ਰਤ ਮੈਂ ਪੂਰੀ ਕਰਤੀ, ਵੇਖੀ ਵੱਲਾਂ ਵੀ ਆਉਣੀਆਂ ਨੇ ਤੇ ਕੱਦੂ ਵੀ ਲੱਗਣੇ ਨੇ, ਤੋਰੀਆਂ ਵੀ ਲੱਗਣੀਆਂ ਨੇ, ਇਹਨੇ ਮੈਨੂੰ ਵੀ ਬਰਾਬਰ ਦੇਣਾ, ਇਹ ਤੇਰੇ ਪਿਓ ਦਾ ਨਹੀਂ ਰੱਬ। ਆ ਸ਼ਬਦ ਨੇ ਉਹਨਾਂ ਦਾ ਆਸ਼ੀਰਵਾਦ, ਨੌਲੇਜ ਜਿਹੜੀ ਉਹਨਾਂ ਨੇ ਦਿੱਤੀ ਹੈ, ਇਹ ਆਸ਼ੀਰਵਾਦ ਹੈ ਜਿਹਦਾ ਸਾਡੀ ਜ਼ਿੰਦਗੀ ਨੂੰ ਪਹਿਲਾਂ ਤੋਂ ਵੀ ਆਸ਼ੀਰਵਾਦ ਉਹਨਾਂ ਦਾ ਕੰਮ ਕਰਦਾ ਸੀ, ਅੱਜ ਵੀ ਕਰਦਾ ਤੇ ਸਦਾ ਕਰਦਾ ਰਹੇਗਾ।